ਮੇਰਾ ਨਾਮ ਰਾਜਨ ਬਾਟਿਆ ਕਿਥੋਂ ਦੇ ਰਹਿਣ ਵਾਲੇ ਜੀ ਮੈਂ ਜੋੜਾ ਫਟਕ ਦਾ ਕੀ ਮਾਮਲਾ ਹੈ ਜੀ ਮੈਂ 30 ਤਰੀਕ ਨੂੰ ਆਪਣੇ ਉਹ ਇੱਥੇ ਖਾਣ ਪੀਣ ਗਿਆ ਸੀ ਰੇਡੀ ਮਾਰਕੀਟ ਤੇ ਉੱਥੋਂ ਆਂਦੀ ਵਾਰ ਵਾਪਸ ਕੰਪਨੀ ਬਾਗ ਲੱਗੇ ਮੇਰੇ ਕੋਲ ਹੋਮ ਹੋਈ ਮੇਰੇ ਨਾਲ ਤੇ ਕੁਝ 5 6 ਜਾਣੇ ਅਣਬਚਾਣੇ ਜਾਣੇ ਸੀ ਤੇ ਉਹਨਾਂ ਨੇ ਆ ਕੇ ਮੈਨੂੰ ਉਤੋਪਾਈ ਕੀਤੀ ਮੇਰੇ ਨਾਲ ਤੇ ਮੇਰੇ ਸਿਰ ਤੇ ਸੱਟ ਲੱਗੀ ਮੇਰੇ ਮੇਰੇ ਕੋਲ ਫਜੇਬ ਜੁੱਬ ਚੈੱਕ ਕੀਤੀ ਉਹਨਾਂ ਨੇ ਤੇ ਫਰੋਲ ਕੇ ਸਾਰਾ ਫੋਨ ਫੋਨ ਕੱਢਿਆ ਮੇਰਾ ਤੇ ਮੇਰਾ ਫੋਨ ਕੱਢ ਕੇ ਤੇ ਮੈਨੂੰ ਹੋਰ ਵੀ ਸੱਟਾ ਸੱਟਾ ਮਾਰੀਆਂ ਮੈਂ ਉਤੋਪਾਈ ਹੋਇਆ ਉਹਨਾਂ ਨਾਲ ਉਹਦੇ ਚੱਕਰ ਚ ਮੈਨੂੰ ਹੋਰ ਵੀ ਉਹਨਾਂ ਨੇ ਹੱਥ ਉਹਨਾਂ ਦੇ ਕੁਝ ਤਿੱਖਾ ਜਿਹਾ ਸੀ ਉਹ ਮੇਰੇ ਪੇਟ ਚ ਮਾਰਿਆ ਤੇ ਹੋਰ ਵੀ ਜਗ੍ਹਾ ਤੇ ਮੇਰੇ ਮਾਰਿਆ ਉਹਨਾਂ ਨੇ ਨਿਸ਼ਾਨ ਵਗੈਰਾ ਪਾਏ ਆ ਸਭ ਤੇ ਉਸ ਤੋਂ ਬਾਅਦ ਮੇਰੇ ਕੋ ਫੋਨ ਹੈਗਾ ਸੀ ਬਸ ਪਰਸ ਵਗੈਰਾ ਨਹੀਂ ਸੀ ਮੇਰੇ ਕੋ ਤੇ ਮੇਰਾ ਫੋਨ ਖੋ ਕੇ ਤੇ ਉਹ ਉਹ ਉਧਰ ਭੱਜੀ ਨਿਕਲ ਕੇ ਖੜਾ ਵੜ ਭਾਜੀ ਉਹ 9:00 ਸਵਾ 9 ਦਾ ਟਾਈਮ ਸੀ ਇਹ ਵੀ ਇਦਰੀ ਜਿਹਾ ਵਾਕਿਆ ਹੈ ਕਿਹੜੇ 30 ਪਰਵਿਕੇ 31 ਜਨਵਰੀ ਦਾ 30 ਜਨਵਰੀ ਦਾ 30 ਜਨਵਰੀ ਦਾ ਕਹੀ ਜਾਂਦੇ ਇਸ ਵਾਰ ਦੇ ਪੁਲਿਸ ਨੂੰ ਕੰਪਲੇਨਟ ਦਿੰਦੀ ਹੈ ਹਾਂਜੀ ਹਾਂਜੀ ਆਪਾਂ ਐਫ ਆਈ ਆਰ ਜਮਾ ਕਰਾਂਗੇ ਆਪਾਂ ਐਫ ਆਈ ਆਰ ਕਰ ਤੇ ਪਰ ਹਲੇ ਤੱਕ ਉਹਨਾਂ ਨੇ ਉਸ ਟਾਈਮ ਕਿਹਾ ਸੀ ਕਿ 3-4 ਦਿਨਾਂ ਵਿੱਚ ਆਪਾਂ ਕੁਛ ਨਾ ਕੁਛ ਕੱਢ ਬੰਦੇ ਫੜ ਕੇ ਦਿਖਾਵਾਂਗੇ ਪਰ ਹਲੇ 2 ਮਹੀਨੇ ਹੋ ਚਲੇ ਆ ਪਰ ਹਲੇ ਤੱਕ ਕੁਛ ਵੀ ਉੱਤੇ ਰਿਪੋਰਟ ਨਹੀਂ ਆਈ ਅਸੀਂ ਜਦ ਕਿ 4 ਵਾਰੀ ਇਹਨਾਂ ਅਸੀਂ ਮੈਂ ਤੇ ਆਹੀ ਮੰਗ ਕਰਦਾ ਕਿ ਜੋ ਵੀ ਬੰਦੇ ਫੜੇ ਫੜੋ ਉਹਨਾਂ ਨੂੰ ਜਾ ਕੇ ਜਿੰਨੇ ਵੀ ਬੰਦਿਆਂ ਨੇ ਹਰਕਤਾਂ ਕੀਤੀਆਂ ਕਿਉਂਕਿ ਇਹ ਇੱਕ ਬੰਦੇ ਨਾਲ ਤੇ ਕੀਤਾ ਨਹੀਂ ਹੋਏਗਾ ਅੱਗੇ ਵੀ ਹੋਰ ਵੀ ਬੰਦਿਆਂ ਨਾਲ ਕਰਨਗੇ ਜਾਂ ਕੀਤਾ ਹੋਏਗਾ ਉਹਨਾਂ ਨੇ ਇਸ ਕਰਕੇ ਇਹਨੂੰ ਰੋਕਣ ਲਈ ਥੋੜਾ ਬੰਦਿਆਂ ਨੂੰ ਹੋਰ ਫੜਿਆ ਜਾਵੇ ਤੁਸੀਂ ਫਿਰ ਇਸ ਤੋਂ ਬਾਅਦ ਹਸਪੀਟਲ ਵੀ ਦਾਖਲ ਰਹੇ ਹਾਂਜੀ ਮੈਂ ਜੀ ਮੇਰਾ ਨਾਮ ਕਾਜਲ ਹੈ ਤੇ ਮੇਰੇ ਬੇਟੇ ਨਾਲ ਮੈਂ ਅਸੀਂ ਜੋੜਾ ਫਟਕ ਦੇ ਨਿਵਾਸੀ ਆ ਤੇ ਮੇਰੇ ਬੇਟੇ ਨਾਲ 30 ਜਨਵਰੀ ਨੂੰ ਹਾਦਸਾ ਹੋਇਆ ਹੈ ਔਰ ਬੜਾ ਜ਼ਬਰਦਸਤ ਹਾਦਸਾ ਹੋਇਆ ਕਿ 5-6 ਮੁੰਡੇ ਗੱਲ ਕੇ ਸੀ ਫਿਕ ਮੋਬਾਈਲ ਵਗੈਰਾ ਖੋਣ ਵਾਸਤੇ ਉਹਨੂੰ ਇੰਨਾ ਕੋ ਮਤਲਬ ਘਾਇਲ ਕਰ ਗਏ ਨਾ ਕਿ ਮਸਾ ਹੀ ਉਹ ਬੱਚਿਆ ਹੈ ਠੀਕ ਹੈ ਤੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਉਹਨਾਂ ਨੂੰ ਲੋਕੇਸ਼ਨਾਂ ਵੀ ਦਸੀਆਂ ਹਸਤਾ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਅੱਗੋਂ ਪੁਲਿਸ ਵਾਲੇ ਮੈਨੂੰ ਕਹਿੰਦੇ ਨੇ ਪੰਜ ਜੀ ਤੁਸੀਂ ਇੱਥੇ ਆਓ ਅਸੀਂ ਸਾਰੇ ਕੈਮਰੇ ਚੈੱਕ ਕਰ ਰਹੇ ਹਾਂ ਤੁਹਾਡਾ ਬੱਚਾ ਸਾਨੂੰ ਕਿਤੇ ਲੋਕੇਟ ਹੀ ਨਹੀਂ ਹੋ ਰਿਹਾ ਦੇ ਆਹਿਮਾਂ ਕਰਨੀਆਂ ਕਿ ਪੁਲਿਸ ਵਾਲੇ ਨਾ ਸਿਰਫ ਆਪਣਾ ਕੰਮ ਕਰਨ ਸਿਰਫ ਚਲਾਨ ਕੱਟਣ ਵਾਸਤੇ ਪੁਲਿਸ ਵਾਲੇ ਨਹੀਂ ਰੱਖੇ ਹੋਏ ਭਈ ਚਲਾਨ ਕੱਟਣ ਸ਼ਹਿਰਾਂ ਦੇ ਵਿੱਚ ਭਈ ਹੈਲਮਟ ਨਹੀਂ ਪਾਇਆ ਜਾਂ ਕਿਸੇ ਬੱਚੇ ਨੇ ਨਵੀਂ ਬਾਈਕ ਲਈ ਤੀ ਉਹਨੂੰ ਪਕੜ ਕੇ ਉਹਨਾਂ ਕੋਲੋਂ ਪੈਸੇ ਖੋਣ ਵਾਸਤੇ ਨਹੀਂ ਪੁਲਿਸ ਹੈਗੀ ਸ਼ਹਿਰ ਦੇ ਵਿੱਚ ਕਾਨੂੰਨ ਵਿਵਸਥਾ ਕਾਇਮ ਕਰਨ ਵਾਸਤੇ ਵੀ ਭਈ ਆਮ ਪਬਲਿਕ ਨਾ ਚੈਨ ਆ ਜੀ ਸਕੇ ਇਸ ਵਾਸਤੇ ਪੁਲਿਸ ਹੈਗੀ ਇਹ ਸਿਰਫ ਖਾਲੀ ਗੌਰਮੈਂਟ ਦੀ ਤਨਖਾਹਾਂ ਲੈਣ ਵਾਸਤੇ ਸਾਡੇ ਟੈਕਸਾਂ ਚੋਂ ਤਨਖਾਹਾਂ ਲੈਣ ਵਾਸਤੇ ਨਹੀਂ ਬਿਠੀ ਬੈਠੀ ਹੋਈ ਪੁਲਿਸ ਹੈ ਤਾਂ 3-4 ਵਾਰ ਗਏ ਆ ਔਰ ਐਸਐਚਓ ਕਹਿੰਦਾ ਸੀ ਕਿ ਸਿਰਫ ਹਾਦਸੇ ਦੇ 3 ਦਿਨਾਂ ਬਾਅਦ ਮੈਨੂੰ ਕਹਿੰਦਾ ਅਸੀਂ ਬੰਦੇ ਪਕੜ ਲਾਂਗੇ ਤੇ ਤੁਸੀਂ ਜੋ ਮਰਜ਼ੀ ਕਰਨਾ ਉਹਨਾਂ ਦਾ ਸਾਡੇ ਵੱਲੋਂ ਹੀ ਲੋਕੇਸ਼ਨਾਂ ਕਢਵਾ ਕੇ ਦਿੱਤੀਆਂ ਗਈਆਂ ਤੇ ਅੱਜ ਵੀ ਲੋਕੇਸ਼ਨ ਅਸੀਂ ਆਪ ਹੀ ਕੱਢੀਏ ਨਹੀਂ ਹਾ ਜ ਨਹੀਂ ਅਸੀਂ ਕੁਝ ਦੱਸਿਆ ਨਹੀਂ ਦੇਖਿਆ ਉਹ ਕਹਿੰਦੇ ਸਾਡੀ ਲੋਕੇਸ਼ਨ ਆਪਾਂ ਕੱਢਦੇ ਪਿਆ ਉਹ ਕਹਿੰਦੇ ਨੇ ਜੀ ਆਹ ਪਾਸਵਰਡ ਹੈਗਾ ਤੇ ਉਹਨਾਂ ਨੇ ਰਜਿਸਟਰ ਕਰ ਲਏ ਗਵਰਨਮੈਂਟ ਦੀ ਜੜੀ ਵੈਬਸਾਈਟ ਹੈ ਬੀਜੇ ਦੇ ਚੋਰੀ ਦੇ ਮੋਬਾਈਲ ਹੁੰਦੇ ਨੇ ਉਥੇ ਰਜਿਸਟਰਡ ਹੋ ਜਾਂਦੇ ਨੇ ਜਦੋਂ ਮਿਲਣਗੇ ਅਸੀਂ ਉਹ ਹੀ ਉਹਨਾਂ ਨੂੰ ਦੱਸਾਂਗੇ ਕਿ ਨਵਾਂ SIM ਪੈ ਗਿਆ ਜੀ ਭਾਜੀ ਪੈਸੇ ਦਵਾਂਗੇ ਤੇ ਫਿਰ ਸ਼ਾਇਦ ਚੱਲਣ ਇੱਕ ਤੇ ਅਸੀਂ ਸਾਡੇ ਬੱਚੇ ਦਾ ਹਾਦਸਾ ਹੋ ਗਿਆ ਇੱਕ ਉਹ ਵਿਚਾਰਾ ਕੰਮ ਕਰਨ ਤੋਂ ਬੈਠਾ ਹੋਇਆ ਹੈ ਤੀਕ ਸਾਡੇ ਹਸਪਤਾਲ ਵਾਲੇ ਨੇ ਲੁੱਟ ਮਚਾਈ ਹੋਈ ਹੈ ਉਥੇ ਸਾਡੇ ਪੈਸੇ ਲੱਗੇ ਤੇ ਅਸੀਂ ਉਹ ਜਿਹੜਾ ਬਾਕੀ ਬੱਚਿਆ ਖਚੋ ਪੁਲਿਸ ਵਾਲਿਆਂ ਨੂੰ ਦੇ ਦਈਏ ਤੇ ਅਸੀਂ ਆਰਾਮ ਨਾਲ ਬੈਠ ਜਾਈਏ ਲੰਗਰ ਤੋਂ ਅਸੀਂ ਲੰਗਰ ਖਾਈਏ ਐਸੇ ਵਾਸਤੇ ਥੋੜਾ ਨਾ ਪੁਲਿਸ ਹੋ ਹੈਗੀ ਏ ਕਿਨੇ ਦਿਮਾਗ ਵਾਲੇ ਹੈਗੇ ਨੇ ਤੇ ਇਹ ਤੇ ਪੜ ਲਿਖ ਕੇ ਪੁਲਿਸ ਵਾਲੇ ਲੱਗੇ ਹੋ ਇਹਨਾਂ ਦੀ ਪੜਾਈ ਦਾ ਤੇ ਉਹ ਨਸ਼ੇੜੀਆਂ ਦਾ ਫਿਰ ਕੀ ਫਰਕ ਰਹਿ ਗਿਆ ਇਸ ਦੇ ਸ਼ਹਿਰ ਦੇ ਵਿੱਚ ਬਾਤ ਨੂੰ ਬਾਹਰ ਨਹੀਂ ਨਿਕਲ ਸਕਦੇ ਕੰਮ ਕਿੱਥੋਂ ਕਰਨੇ ਕਿੱਥੋਂ ਰੋਟੀਆਂ ਖਾਣੀਆਂ ਆ ਅਸੀਂ ਸੁਰਿੰਦਰ ਕੁਮਾਰ ਹੈਗਾ ਜੀ ਜੋੜਾ ਫੜ ਕੇ ਰਹਿਣਾ ਤੇ ਮਸਲਾ ਆਵੇ ਕਿ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਸੀਗੇ ਤੇ ਇਹਨਾਂ ਨੇ ਮਤਲਬ ਕਿ ਉਹ ਪੁਲਿਸ ਨੂੰ 33 ਤਰੀਕ ਦਾ ਕਿੱਥੇ ਕਿਹੜੀ ਜਗ੍ਹਾ ਕੰਮ ਹੋਇਆ ਬਾਤ ਠੰਡੀ ਕੋਈ ਦੇ ਸਾਹਮਣੇ ਅੰਦਰ ਉਹਨੂੰ ਅੰਦਰ ਲੈ ਗਏ ਸੀ ਉੱਥੇ ਮਾਰਕੋਟ ਕੀਤੀ ਦੇਖੋ ਕੀਤੀ ਹੈ ਮੋਬਾਈਲ ਖੋ ਕੇ ਲਾਗੇ ਸੱਟਾਂ ਬੜੀਆਂ ਮਾਰ ਗਏ ਨੂੰ ਕਿੰਨੇ ਵਿਅਕਤੀ ਸੀਗੇ ਉਹ 4-5 ਜਾਣੇ ਕੰਦਾ ਹੋਏ ਸੀ ਸਾਨੂੰ ਫੋਨ ਆਇਆ ਦੋ ਮੈਂ ਕਹਿੰਦਾ ਕੋਈ ਬਾਹਰ ਆ ਗਿਆ ਤੇ ਬਾਹਰ ਆ ਕੇ ਨੇ ਦੋ ਬੰਦੇ ਖੜੇ ਸੀ ਉੱਤੇ ਤੇ ਉਹਨਾਂ ਨੂੰ ਇਹਨਾਂ ਨੇ ਰਿਕਵੈਸਟ ਕੀਤੀ ਉਹਨੇ ਮਤਲਬ ਕਿ ਸਾਨੂੰ ਰਿਕਵੈਸਟ ਕਰਕੇ ਉਹਨੇ ਮੋਬਾਈਲ ਇੱਕ ਗੱਲ ਕਰਵਾਤੀ ਇਹਨੇ ਸਾਡੇ ਨਾਲ ਗੱਲ ਕੀਤੀ ਕਹਿੰਦਾ ਕਿ ਆਦਾ ਦਾ ਮੈਨੂੰ ਪਾਪਾ ਇੱਥੇ ਆ ਕੇ ਲੈ ਜਾਓ ਮੈਨੂੰ ਮੈਂ ਕਿ ਸੱਟਾਂ ਬੜੀਆਂ ਲੱਗੀਆਂ ਵਾਹ ਹੋਇਆ ਕਿ ਆ ਕਹਿੰਦਾ ਦੀ ਤੁਸੀਂ ਗੇੜ ਤੇ ਆ ਜਾਓ ਮੈਨੂੰ ਸਮਝ ਨਾ ਲੱਗੇ ਤੇ ਉਹ ਮੁੰਡਿਆਂ ਨਾਲ ਕੇ ਮੋਬਾਈਲ ਫੜ ਲਿਆ ਉਹਨਾਂ ਨੇ ਫੜ ਕੇ ਕਿਹਾ ਅੰਕਲ ਜੀ ਇਨੂੰ ਮਤਲਬ ਕਿ ਸੱਟਾ ਬਹੁਤ ਜ਼ਿਆਦਾ ਲੱਗਿਆ ਹੈ ਜੇ ਤੁਸੀਂ ਹਸਪੀਟਲ ਸਿਵਲ ਚਾਹੀ ਲੈ ਆਏ ਨੇ ਤੁਸੀਂ ਉੱਥੇ ਆ ਜਾਓ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੁਸੀਂ ਇਹਨੂੰ ਲੈ ਜਾਓ ਤੇ ਆਗੇ ਅਸੀਂ ਪੰਜਾਂ 10 ਮਿੰਟ ਲੱਗੇ ਹੋਣਗੇ ਅਸੀਂ ਸਿਵਲ ਪਹੁੰਚ ਗਏ ਤੇ ਜਾਣਦੇ ਨਾ ਲਹੂ ਦਾ ਪੂਰਾ ਭਰਿਆ ਪਿਆ ਸੀ ਕਿ ਕੋਈ ਹਿੱਸਾ ਨਹੀਂ ਇਹਦਾ ਜਿਹੜਾ ਕਿ ਲਹੂ ਦਾ ਨਾ ਪਿੱ ਜਾਵੇ ਤੇ ਹਏ ਵੇਖ ਇਸ ਐ ਤੇ ਡਿੱਗ ਪਈ ਤੇ ਮੈਂ ਜਾ ਕੇ ਫਿਰ ਉਹ ਟਾਂਕੇ ਲਾਂਡੇ ਸਿਰ ਤੇ ਸਿਰ ਤੇ ਟਾਂਕੇ ਲਾਂਦਾ ਪਈ ਤੇ ਉਹ ਕੂਲਸਲਾ ਬਾਹਰ ਬਿਠਾਉਣੇ ਕੋਈ ਗੱਲ ਨਹੀਂ ਕੀਤੀ ਕੀ ਗੱਲ ਹੋਈ ਕੀ ਕੁਛ ਨਹੀਂ ਉਹਨੇ ਮੈਨੂੰ ਉਹ ਕਿਹਾ ਸੀ ਸੀਰੀਅਸ ਹੈ ਰਾਜੇ ਇਹਨੂੰ ਪ੍ਰਾਈਵੇਟ ਲਾਇਓ ਤੇ ਉਹਨੇ ਆਪੇ ਹੀ ਫੋਨ ਕੀਤਾ ਮੈਂ ਜਿਹੜਾ ਡਾਕਟਰ ਲੰਦਾ ਪੈ ਤਾਂ ਕਿ ਕਹਿੰਦਾ ਜੀ ਮੈਂ ਅਮਨਦੀਪ ਤੇ ਕਰਤਾ ਜੀ ਉੱਥੇ ਲਾਇਓ ਜਲਦੀ ਆਹੀ ਅਮਨਦੀਪ ਤੇ ਜਿੱਦਾਂ ਉਹ ਚਲੇ ਜਿੱਦਾਂ ਉਹਨੇ ਕਿਹਾ ਆਪਾਂ ਐਂਬੂਲੈਂਸ ਪਾਇਆ ਉੱਥੇ ਚਲੇ ਗਏ ਅਮਨਦੀਪ ਤੇ ਤੇ ਮੌਕੇ ਤੇ ਪੁਲਿਸ ਪਹੁੰਚੀ ਉਹਨਾਂ ਨੇ ਵੇਖਿਆ ਔਕਾ ਸਾਰਾ ਨਾ ਜੀ ਪੁਲਿਸ ਮੌਕੇ ਤੇ ਨਹੀਂ ਆਈ ਇੱਕ ਦਿਨ ਬਾਅਦ ਆਈ ਆ ਅੱਛਾ ਤੇ ਉਸ ਤੋਂ ਬਾਅਦ ਆਇਆ ਤੇ ਬਹੁਤ ਜ਼ਿਆਦਾ ਇਹ ਹਾਲਤ ਖਰਾਬ ਹੋ ਗਈ ਤੇ ਪੇਟ ਚ ਨਾ ਨਾਰੀ ਫਟ ਗਈ ਤੇ ਹੁਣ ਤੱਕ ਤੁਸੀਂ ਬੰਦੇ ਫੜੇਗੇ ਕਿ ਨਹੀਂ ਫੜੇਗੇ ਉਹਨਾਂ ਨੇ ਕੀਤਾ ਹੀ ਨਹੀਂ ਕੁਝ ਅੱਛਾ ਹੁਣ ਤੁਸੀਂ ਚਾਰ ਦਵਾਰੀ ਮੈਂ ਲੋਕੇਸ਼ਨ ਦੇ ਕੇ ਆ ਨਾ ਹਮ ਘਟਾ ਕੇ ਆਪ ਮੈਂ ਕਿਹਾ ਸਾਡਾ ਮੋਬਾਈਲ ਇੱਕ ਪਹਿਲੇ ਦਿਨ ਵੀ ਮੈਂ ਕਿਹਾ ਆਵਾ ਮੋਬਾਈਲ ਚਾਲੂ ਹੀ ਸਾਡੇ ਮੋਬਾਈਲ ਹੈਗਾ ਸੀਗਾ ਤੇ ਉਹ ਵੀ ਇਹਨਾਂ ਨੇ ਕੋਈ ਪੁੱਛਗਿੱਛ ਕੀਤੀ ਨਹੀਂ ਕਿਸੇ ਨੂੰ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਸਾਡਾ ਮੋਬਾਈਲ ਚੱਲਦਾ ਪਿਆ ਜੇ ਤੇ ਸਾਡਾ ਮੋਬਾਈਲ ਚੱਲਣ ਰਿਹਾ ਜੇ ਤੇ ਤੁਸੀਂ ਕੋਈ ਕਾਰਵਾਈ ਪਾਓ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ ਫਿਰ ਲੋਕੇਸ਼ਨਾਂ ਪੁਲਿਸ ਵੱਲੋਂ ਨਹੀਂ ਕਰਵਾਈ ਗਈ ਨਹੀਂ ਜੀ ਪੁਲਿਸ ਵੱਲੋਂ ਨਹੀਂ ਕੋਈ ਘਟਾਈ ਗਈ ਉਸ ਤੋਂ ਬਾਅਦ ਲੋਕੇਸ਼ਨਾਂ ਪੁਲਿਸ ਨੇ ਹਾਂ ਜੀ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਸਾਡਾ ਮੋਬਾਈਲ ਇੱਥੇ ਹੈਗਾ ਉਹਨਾਂ ਨੇ ਸਾਡੇ ਮੋਬਾਈਲ 'ਚ ਲੋਕੇਸ਼ਨ ਆ ਜਾਂਦੀ ਨਾ ਉਹ ਵੀ ਐਪਲ ਦਾ ਹੈਗਾ ਤੇ ਦੋਨੇ ਜੁੜੇ ਹੋਏ ਸੀ ਉਹ ਜਦੋਂ ਖੋਲਦੇ ਸੀ ਉੱਥੇ ਮੈਸੇਜ ਆ ਜਾਂਦਾ ਸੀ ਸਾਡੇ ਮੋਬਾਈਲ ਤੇ ਚਲੋ ਜੀ ਉਹ ਇੱਕ ਵਾਰੀ ਮੈਂ ਕਿਹਾ ਦੂਜੀ ਵਾਰੀ ਫੇਰ ਰਾਤ ਨੂੰ ਮੈਂ ਕਿਹਾ ਵਾ ਰਾਤ ਇਹਨਾਂ ਨੇ ਛੇੜਖਾਨੀ ਕੀਤੀ ਬਾਲਾ ਮੈਂ ਫੇਰ ਸਿੱਧੇ ਤੜਕੇ ਗਿਆ ਉਹਨਾਂ ਦਾ ਗੇਟ ਬੰਦ ਸੀ ਬਾਲਾ ਪੁਲਿਸ ਵਾਲਿਆਂ ਨੂੰ ਕੀ ਮੰਗ ਕਰਦੇ ਸੀ ਸੈਸ਼ਨ ਤੇ 50 ਨੂੰ ਐਵੇਂ ਮੰਗ ਮੰਗਾ ਕਰਦੇ ਆ ਕਿ ਬੰਦਿਆਂ ਨੂੰ ਜਲਦੀ ਜਲਦੀ ਫੜਿਆ ਜਾਵੇ ਤਾਂ ਕਿ ਇਹਨਾਂ ਨੇ ਜਿਹੜਾ 2 ਮਹੀਨੇ 'ਚ ਹੋਰ ਵੀ ਬੰਦੇ ਮਾਰੇ ਹੋਣਗੇ ਨਾ ਸਾਰਾ ਕਸੂ ਜੇ ਬੰਦੇ ਫੜ ਲੈਂਦਾ ਟਾਈਮ ਸਿਰ ਅਸੀਂ ਲੋਕੇਸ਼ਨਾਂ ਦੇ ਕੇ ਆਏ ਆ ਇਹਨਾਂ ਨੂੰ ਲੇਕਿਨ ਫਿਰ ਵੀ ਇਹਨਾਂ ਨੇ ਕੋਈ ਘਰ ਆਇਆ ਦੇਖੋ ਤਿੰਨ ਕੇ ਲੋਕੇਸ਼ਨਾਂ ਕਰਾਇਆ ਦੋ ਪਹਿਲਾਂ ਦਿੱਤੀਆਂ ਦੋ ਆਏ ਜੇ ਅੱਜ ਦੀ ਲੋਕੇਸ਼ਨ ਹੈ ਜੇ 40 ਮਿੰਟ ਪਹਿਲਾਂ ਅਦੀ ਜਹਾਜਗੜ ਦੀ ਉਸ ਤੋਂ ਪਹਿਲਾਂ ਮਜੀਠੇ ਦੀ ਗਿਆ ਅਸੀਂ 3:30 ਵਜੇ ਤਵਾਰ 9 ਤਰੀਕ ਨੂੰ ਅਸੀਂ ਐਸਐਚਓ ਨੂੰ ਮਿਲਿਆ ਅਸੀਂ ਐਸਐਚਓ ਕੋਲ ਬੈਠੇ ਆ ਤਿੰਨੇ ਜਣੇ ਮੈਂ ਹੀ ਬੋਟੇ ਹੀ ਰਿਕਮਰ ਛੋਟਾ ਬੇਡਾ ਅਸੀਂ 3:30 ਵਜੇ ਉਹਨੇ ਆਪਣੇ ਲੈਪਟਾਪ ਖੋਲ੍ਹਿਆ ਐਸਐਚਓ ਨੇ ਲੈਪਟਾਪ ਖੋਲ੍ਹ ਕੇ ਅਦੀ ਆਈਡੀ ਨੇ ਪੁੱਛੀ ਆਪਾਂ ਆਈਡੀ ਦੱਸਿਆ ਉਨੇ ਅੜੀ ਲਾ ਕੇ ਤੇ ਕਹਿੰਦਾ ਹਾਂ ਤੁਹਾਡਾ ਮੋਬਾਈਲ ਮਜੀਠੇ ਪਿਆ ਕਹਿੰਦਾ ਕੋਈ ਨਹੀਂ ਅਸੀਂ ਕਾਰਵਾਈ ਪਾਣੇ ਆ 2 ਘੰਟੇ ਬਾਅਦ ਮੋਬਾਈਲ ਬੰਦ ਹੋ ਗਿਆ ਉਥੋਂ ਦੀ ਲੋਕੇਸ਼ਨ ਆਣੀ ਅਸੀਂ ਇਹਨੂੰ ਫੋਨ ਕੀਤਾ ਅਸੀਂ ਕਿਹਾ ਕੋਈ ਕਾਰਵਾਈ ਪਾਈ ਆ ਉਹ ਐਸਐਹ ਹੀ ਕਹਿੰਦਾ ਪਤਾ ਨਹੀਂ ਉਹਨਾਂ ਦੀ ਪਾਰਟੀ ਐਸਐਚਓ ਦੀ ਵੱਖਰੀ ਹੁੰਦੀ ਸਾਡੀ ਵੱਖਰੀ ਆ ਕਹਿੰਦਾ ਤੁਸੀਂ ਅਧਾ ਕਰੋ ਆਧਾਰ ਕਾਰਡ ਭੇਜ ਦਿਓ ਇੱਕ OTP ਆਏਗਾ ਉਹ ਭੇਜ ਦੇਣਾ ਤੇ ਤੁਹਾਡਾ ਜਦੋਂ ਮੋਬਾਈਲ 'ਚ SIM ਪਾਣਗੇ ਨਾ ਉਦੋਂ ਤੁਹਾਨੂੰ ਮਤਲਬ ਕਿ ਮੈਸੇਜ ਆ ਜਾਏਗਾ ਇਹਦਾ ਮਤਲਬ ਕਿ ਅਸੀਂ ਕਢਾਈਏ ਕਢਾਗੜਾ ਕਰਦੇ ਹੀ ਆ ਇਹਨਾਂ ਨੂੰ ਫਿਰ ਵੀ ਕਾਰਵਾਈ ਨਹੀਂ ਪਾਉਂਦੇ ਬੇ ਐਤੋਂ ਤੁਸੀਂ ਕੀ ਲਾਂਦੇ ਕਿ ਐਸਐਚਓ ਨੂੰ ਨਹੀਂ ਪਤਾਏਗਾ ਬਿਲਕੁਲ ਜੀ ਇਹ ਪੈਸੇ ਤਾਂ ਬਗੈਰ ਨੀਜੇ ਗਤੀ ਹੈਗੀ ठाਣੇ ਵਿੱਚ ਕੀ ਮੰਗ ਕੀ ਕਰਦੇ ਤੁਸੀਂ ਮੰਗਿਆ ਹੈ ਕਹਦਾ ਕਿ ਜਿੰਨੀ ਜਲਦੀ ਤੋਂ ਜਲਦੀ ਹੱਸਾ ਬੰਦਰ ਫੜੋ ਤਾਂ ਕਿ ਹੋਰ ਕੋਈ ਕਾਰਨਾ ਕਰਨ ਸਾਨੂੰ ਕੁਝ ਨਹੀਂ ਚਾਹੀਦਾ ਆਪਾਂ ਕੁਝ ਨਹੀਂ ਲਾਂਦੇ ਇਹ ਨਹੀਂ ਸੁਣਾਜੀ ਹਿੰਦੀ ਪੇਰ ਅਗਲਾ ਫਿਰ ਆਪਾਂ ਜਾਵਾਂਗੇ ਕਮਿਸ਼ਨਰ ਸਾਹਿਬ ਕੋ ਪੂਰੀ মিডিਆ ਨਾਲ ਜਾਣਾ ਪਵੇ ਜਾਵਾਂਗੇ ਜ਼ਰੂਰ ਐ ਮੈਂ ਆਰਐਸ ਦਾ ਸੁਣਸਕਾ ਮੈਂ ਝੂਠ ਨਹੀਂ ਮਾਰਦਾ ਜੋ ਵੀ ਹੈਗਾ ਮੈਂ ਬਿਲਕੁਲ ਸੱਚੇ ਦੱਸਦਾ ਤੁਹਾਨੂੰ ਜੋ ਵੀ ਦੱਸਿਆ ਬਿਲਕੁਲ ਸੱਚੇ ਦੱਸਿਆ ਇਹ ਕੋਈ ਰਾਜਨ ਭਾਟੀਏ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਇੱਕ ਮਹੀਨਾ ਪਹਿਲਾਂ ਉਹਨਾਂ ਨਾਲ ਲੁੱਟ ਹੋਈ ਸੀ ਉਹ ਇੱਥੇ ਕੰਬੜੀ ਬਾਗਲਾ ਕੋਲ ਜਾ ਰਹੇ ਸੀ ਜੇ ਉਹਨਾਂ ਨੂੰ ਲੁੱਟ ਹੋਈ ਹੈ ਪਰ ਹਜੇ ਤੱਕ ਪੁਲਿਸ ਕੋਲ ਕੋਈ ਕਾਰਵਾਈ ਨਹੀਂ ਕੀਤੀ। ਅ ਨਹੀਂ ਜੀ ਇਹ ਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 9 ਦਰਜ ਕੀਤਾ ਜੀ। ਅ ਇਸ ਸੰਬੰਧੀ ਅਸੀਂ ਉਹਦੀ ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਨੂੰ ਹਰ ਹਿੱਲੇ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਸਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਦੋ ਵਾਰੀ ਲੋਕੇਸ਼ਨਾਂ ਵੀ ਘੱਟ ਕੇ ਦਿੱਤੀਆਂ ਪਰ ਉਹਦੇ ਵੀ ਕੋਈ ਕਾਰਵਾਈ ਨਹੀਂ ਹੋਈ। ਨਹੀਂ ਜੀ ਇਹੋ ਜੀ ਕੋਈ ਗੱਲ ਨਹੀਂ ਹੈ ਜੀ ਉਹਨਾਂ ਨੂੰ ਤੇ ਲੋਕੇਸ਼ਨ ਇਹੋ ਜੀ ਕੋਈ ਕੱਢ ਕੇ ਨਹੀਂ ਦਿੱਤੀ ਉਹਨਾਂ ਨੇ ਜੇ ਉਹਨਾਂ ਨੂੰ ਲੋਕੇਸ਼ਨ ਦਾ ਕੋਈ ਪਤਾ ਆ ਤਾਂ ਮੇਰੇ ਨਾਲ ਸੰਪਰਕ ਕਰਨ ਤੇ ਪੂਰੀ ਉਹਨਾਂ ਦੀ ਮਦਦ ਕੀਤੀ ਜਾਊਗੀ ਜੀ ਇਹੋ ਜੀ ਕੋਈ ਗੱਲ ਨਹੀਂ ਹੋਈ ਦੋਨਾਂ ਵੱਲੋਂ ਕਿਹਾ ਗਿਆ ਜੀ ਇੱਕ ਮਿਜੀਟੀ ਦੀ ਲੋਕੇਸ਼ਨ ਦਿੱਤੀ ਗਈ ਸੀ ਸਚਾਈ ਗੜ ਦੀ ਲੋਕੇਸ਼ਨ ਉਹਨਾਂ ਨੂੰ ਦਿੱਤੀ ਗਈ ਸੀ ਐਸ ਐਚਓ ਸਾਹਿਬ ਨੂੰ ਵੀ ਆਪਾਂ ਦੱਸਿਆ ਵਾ ਕਿ ਇਹ ਬੰਦੇ ਮੌਕੇ ਤੇ ਲੋਕੇਸ਼ਨ ਤੇ ਹੈ ਜੀ ਨਹੀਂ ਜੀ ਆ ਇਹੋ ਜੀ ਲੋਕੇਸ਼ਨ ਸਾਨੂੰ ਮੀਡੀਆ ਨੂੰ ਵੀ ਲੋਕੇਸ਼ਨ ਦੇ ਸਾਨੂੰ ਐਗਜ਼ੈਕਟ ਲੋਕੇਸ਼ਨ ਮਿਲ ਜਾਵੇ ਜੀ ਤੇ ਅਸੀਂ ਉਦੀ ਤਤ ਪਰਿਆਂ ਜੀ ਉਹ ਚੀਜ਼ ਨੂੰ ਹੱਲ ਕਰਨ ਦੇ ਲਈ ਸਾਡੀ ਅਸੀਂ ਜੀ ਉਹਦੇ ਮੋਬਾਈਲ ਨੂੰ ਟ੍ਰੇਸ ਕਰ ਰਹੇ ਆ ਤੇ ਅਸਲ 'ਚ ਸੀਸੀਟੀਵੀ ਤੇ ਅਸੀਂ ਕਾਫੀ ਕੋਸ਼ਿਸ਼ ਕੀਤੀ ਸੀਗੀ ਅਸੀਂ ਹੋਰ ਵੀ ਅਸੀਂ ਉਹ ਤੋਂ ਹੋਰ ਪਹਿਲੂਆਂ ਤੋਂ ਵੀ ਸੱਜੇ ਕੱਬਿਆਂ ਜਿਹੜੀ ਕਰਕੇ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਆ ਟ੍ਰੇਸ ਕਰਕੇ ਤੁਹਾਨੂੰ ਬਿਲਕੁਲ ਦੱਸਾਂਗੇ ਜੀ ਹਰ ਹਿਲੇ ਪੂਰੀ ਸ਼ਕਤੀ ਨਾਲ ਜਿਹੜੇ ਟ੍ਰੇਸ ਕਰ ਰਹੇ ਆ ਜੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੱਪ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਉਹ ਕਰਵਾਓ ਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਂਡੇਸ ਸਾਈਫੈਟ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੀਨਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼